ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਤੋਂ ਕਰਾਂਗੇ ਜੀ ਕਵਰ। ਝੋਟੀਆਂ ਦਿਖਾਵਾਂਗੇ ਤੁਹਾਨੂੰ ਦੋ, ਇੱਕ ਨੀਲੀ ਰਾਵੀ ਤੇ ਇੱਕ ਦਿਖਾਵਾਂਗੇ ਬੂਰੀ। ਬੂਰੀ ਦਿਖਾ ਦਿਆਂਗੇ ਜੀ ਗੱਭਣ ਤੁਹਾਨੂੰ ਤੇ ਨੀਲੀ ਰਾਵੀ ਦਿਖਾ ਦਿਆਂ ਸੂਈ ਸਵਾਈ। ਮਗਰ ਕੀ ਹੈ ਜਾਂ ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂ। ਆ ਜਾਓ ਵੀਰੇ, ਇੱਥੇ ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਵੀਰੇ?
ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 98767 ਵੀਰੇ 82344 ਬਾਈ।
9876782344, ਪਿੰਡ ਆਪਣਾ ਜੀ?
ਸੇਲਵਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਵੀਰੇ, ਨੇੜੇ ਪਿੰਡ ਭਾਈ ਰੂਪਾ ਰਾਮਪੁਰਾ ਮੰਡੀ।
ਨੇੜੇ ਜੀ।
ਹਾਂਜੀ
ਓਕੇ ਜੀ, ਇਹ ਪਿੰਡ ਆਪਣੇ ਕੋਲੇ ਆ ਗਏ। ਤੇ ਅੱਜ ਫਿਰ ਜਾਨਵਰ ਤਾਂ ਆਪਣੇ ਕੋਲ ਕਾਫੀ ਖੜੇ ਹਨਾ, ਦਿਖਾਉਣੇ ਦੋ ਹੀ ਆ।
ਹਾਂ, ਪਰ ਆਹ ਤਾਂ ਸੱਜਰ ਸੂਈ ਆ ਬਾਈ, ਜੇਰ ਮਤਲਬ ਪੈ ਜੂਗੀ ਇਹਦੀ ਹੁਣ ਅੱਧਾ, ਹਾਂ ਅੱਧਾ ਪੌਣਾ ਘੰਟਾ ਹੀ ਹੋਇਆ ਵੀਰੇ ਇਹਨੂੰ।
ਘੰਟਾ ਡੇਢ ਘੰਟਾ ਹੀ ਹੋਇਆ ਹਨਾ। ਓਕੇ, ਤੇ ਬਾਈ ਆ ਹੈਗੀ ਸੂਣ ਵਾਲੀ ਹਨਾ, ਜਿਹੜੀ ਪਹਿਲੇ ਨੰਬਰ ਤੇ ਆਪਾਂ ਨੀਲੀ ਰਾਵੀ ਦੇਖੀ ਜਾਂਦੇ ਆ ਬਾਈ।
ਹਾਂਜੀ, ਇਹ ਦੂਜੇ ਸੂਏ ਝੋਟੀ। ਹਾਂ ਬਾਈ,
ਸੂਈ ਨੂੰ ਤਾਂ ਅੱਧਾ ਜਾਂ ਪੌਣਾ ਘੰਟਾ ਹੋ ਗਿਆ, ਮਗਰ ਕੀ ਆ ਗਿਆ ਜੀ?
ਪੌਣਾ ਘੰਟਾ ਹੋਇਆ ਬਾਈ। ਮਗਰ ਕੱਟਾ ਵੀਰੇ,
ਮਗਰ ਕਟਾ। ਸੂਆ ਬਾਈ ਕਿਹੜਾ ਸੂਈ ਆ?
ਸੂਆ ਦੂਜਾ ਬਾਈ ਰੀਜਨ।
ਦੂਜਾ ਸੂਆ ਸੂਪੀ। ਤੇ ਕਿੰਨਾ ਕੁ ਬਾਈ ਫਿਰ ਮਾਲਕਾਂ ਨੇ ਦੁੱਧ ਦੱਸਿਆ ਪਹਿਲੇ ਸੂਏ ਦਾ?
ਦੁੱਧ ਬਾਈ ਇਹਦਾ ਦੱਸਿਆ 12 13 ਦੱਸਿਆ ਸੀਗਾ, 14 15 ਤਾਂ ਦੇਊ ਝੋਟੀ ਜਿਹੜੇ ਹਿਸਾਬ ਨਾਲ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ।
ਹਾਂ ਭਾਂਡਾ ਭੁੰਡਾ
ਚੰਗੀ ਹੈ ਜੀ, ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੈਣਗੇ। ਤੁਹਾਨੂੰ ਪਤਾ ਵੀ ਬੱਚਾ ਹਜੇ ਉੱਠਣ ਨਹੀਂ ਲੱਗਿਆ, ਤੁਹਾਡੇ ਸਾਹਮਣੇ ਹੁਣੀ ਬੱਚਾ ਉਠਾਇਆਗਾ। ਤੇ ਫੁੱਲ ਮਾਰ ਕੇ ਆ ਜੀ ਨੀਲੀ ਰਾਵੀ ਦੇ, ਫੁੱਲ ਕੱਦ, ਫੁੱਲ ਲੇਵਾ ਤੇ ਸੂਆ ਰਹੀ ਨਾਲ ਦੂਜਾ।
ਫੁੱਲ ਆ ਵੀਰੇ ਥੱਲੇ ਸਾਰਾ,
ਦੁੱਧ ਬਾਕੇ ਕੱਢਣਾ, ਕਿਉਂਕਿ ਕੁਆਲਿਟੀ ਨੇ ਦੁੱਧ ਕੱਢਣਾ ਹੁੰਦਾ ਜੀ। ਇੱਥੋਂ ਕਰੋ ਚੈੱਕ ਤੇ ਥਣ ਲੇਵੇ ਦੀ ਬਹੁਤ ਹੀ ਸਾਫ ਆ ਨਾ ਬਾਈ,
ਕੱਦ ਬੇਲ ਬੂਲ ਬਹੁਤ ਆ ਜੀ। ਹਾਂ ਪੂਰੀ ਜੀ, ਕੱਦ ਕੁੱਦ ਵੀ ਬਹੁਤ ਆ ਬਾਈ, ਬੇਲ ਵੀ ਬਹੁਤ ਆ।
ਕੱਦ ਘਾਟ ਪੂਰਾ ਚੰਗਾ ਜੀ। ਇੱਥੋਂ ਕਰੋ ਇਹਨੂੰ ਚੈੱਕ। ਥਣ ਲੇਵੇ ਦੀ ਚੰਗੀ ਸਾਫ ਸੁਥਰੀ ਤੇ ਜੋਸ਼ ਜਾਸ ਬਹੁਤ ਸਿੱਟਿਆ ਨਾ ਬਾਈ ਬਿੱਲੇ।
ਹਾਂਜੀ ਹਾਂਜੀ ਬਾਈ।
ਆ ਲਿਓ ਜੀ। ਇੱਥੋਂ ਫੇਸ ਦੀ ਕੁਆਲਿਟੀ ਕਰ ਲਓ ਚੈੱਕ। ਤੇ ਕਿਸੇ ਨੇ ਬੱਚੇ ਬੁੱਚੇ ਲੈਣੇ, ਚਲੋ ਮੰਨ ਲਈ ਗੱਲ ਵੀ ਇਹਦੇ ਭਰਾਉਣਾ ਦਾ ਵੈਸੇ ਨੀਲੀ ਰਾਵੀ ਦਾ ਹੀ ਚਾਹੀਦਾ ਸੀ, ਕਿਸੇ ਨੇ ਮੁਰ੍ਹਾ ਦਾ ਭਰਾਤਾ ਹਨਾ।
ਹਾਂ ਬਾਈ, ਬਾਕੀ ਡਾਕਟਰ ਡੂਕਟਰ ਦੱਸ ਕੇ ਭਰਿਆ ਜਾਂਦਾ ਯਾਰ।
ਓਕੇ ਜੀ, ਆ ਲਓ ਜੀ, ਇੱਥੋਂ ਕਰੋ ਚੈੱਕ।
ਹਾਂ
ਥਣ ਲੇਵਾ ਪੂਰਾ ਸਾਫ ਆ ਯਾਰ ਹਨਾ,
ਬਾਕੀ ਮੋਟੀ ਗੰਨੇ ਵਰਗੀ ਧਾਰ ਆ ਵੀਰੇ।
ਜਮਾ ਜਮਾ ਜਮਾ। ਇੱਥੋਂ ਕਰੋ ਚੈੱਕ ਇਹਨੂੰ ਤੇ ਨਿਸ਼ਾਨੀਆਂ ਸਾਰੀਆਂ ਤੁਹਾਨੂੰ ਦਿਖਾ ਦਈਏ। ਇੱਥੋਂ ਕਰੋ ਚੈੱਕ ਤੇ ਬਾਕੀ ਦੀ ਗੱਲ ਆਹ ਦੇਖੋ ਇਹਦਾ ਫੇਰ।
ਆ ਥੱਲੇ ਥੁੱਲੇ ਬਾਈ ਸਾਰੀਆਂ ਯਾਰ।
ਅੱਖਾਂ ਉੱਖਾਂ ਮਣਕਣੀ ਅੱਖ।
ਹਾਂ ਸਾਰਾ ਸਾਰਾ ਕੁਝ ਆ ਬਾਈ।
ਆਹ ਦੇਖੋ ਵੀਰੋ, ਕੋਈ ਬੱਚਾ ਨਹੀਂ ਲਾਇਆ ਹਨਾ।
ਹਾਂ ਬਾਈ ਲਓ ਧਾਰਾਂ ਧੂਰਾਂ ਪੱਤੇ
ਥੱਲੇ ਦਾ ਯਾਰ ਪੋਲੀ ਤੇ ਨਰਮ ਬਹੁਤ ਆ ਹਨਾ।
ਬਹੁਤ ਬੋਲੀ ਆ ਬਾਈ, ਬਹੁਤ ਬੋਲੀ। ਲੈ ਬਾਈ, ਪੂਰੀ ਮੋਟੀ ਗੰਨੇ ਵਰਗੀ ਧਾਰ ਆ ਬਾਈ।
ਦੂਜੇ ਪਰਲੇ ਜੋ ਮਾਰਦੀ ਦੇ ਦੇ ਮੱਝ ਨੂੰ ਧਾਰ।
ਲੈ ਬਾਈ, ਲੈ ਬਾਈ।
ਓਕੇ ਆ ਥੱਲੇ ਦਾ ਯਾਰ।
ਓਕੇ, ਬਸ ਕਰੋ ਵੀਰੇ।
ਹਾਂ ਬਾਈ।
ਕੀ ਡਿਮਾਂਡ ਆ ਗਈ ਬਾਈ ਇਹਦੀ?
ਡਿਮਾਂਡ ਬਾਈ ਇਹਦੀ 1,55,000 ਚ ਮਾਨਤਾਨ ਕਰਾਂ।
ਬਾਕੀ ਯਾਰ ਕੁਆਲਿਟੀ ਬਹੁਤ ਜ਼ਿਆਦਾ ਹੈ ਹਨਾ, ਕੁਆਲਿਟੀ ਬਹੁਤ ਹੀ ਚੰਗੀ ਹੈ, ਕੋਈ ਐਵੇਂ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ।
ਹਾਂਜੀ ਹਾਂ, ਕੋਈ ਐ ਨਹੀਂ,
ਤੇ ਪਿਓਰ ਨੀਲੀ ਰਾਵੀ ਜੀ, 1,55,000 ਕੋਈ ਇਹ ਲਿਖ ਕੇ ਨਹੀਂ ਪਾਇਆ ਵਾ, ਤੇ ਮਾਨਤਾਨ ਤੁਹਾਡਾ ਜ਼ਰੂਰ ਕਰੂਗਾ ਬਾਈ।
ਮਾਨਤਾਨ ਕਰਦਾ। ਹਾਂਜੀ, ਅੱਗੇ ਬੂਰੀ ਆ।
ਤੇ ਅੱਗੇ ਬਾਈ ਬੂਰੀ, ਬੂਰੀ ਦੀ ਪਹਿਲਾਂ ਡਿਮਾਂਡ ਹੀ ਦੱਸ ਦਿਓ,
ਬੂਣੀ ਦੀ ਡਿਮਾਂਡ ਬਾਈ 1,25,000 ਚ ਮਾਨਤਾਨ ਕਰਾਂ।
ਦਿਨ ਕਿੰਨੇ ਆ?
ਦਿਨ ਇਹਦੇ ਬਾਈ 14 ਤਰੀਕ ਨੂੰ ਪੂਰੇ।
ਬਹੁਤ ਹੀ ਚੰਗੀ ਝੋਟੀ ਆ ਹਨਾ, ਥਣ ਥੁਣ ਪੋਲਾ ਕੱਢਦੀ ਆਉਂਦੀ ਆ।
ਹਾਂਜੀ ਹਾਂ।
ਤੇ ਸੂਆ ਦੂਜਾ ਬਾਈ, ਖੋਲ ਲਓ ਬਸ ਇਹਨੂੰ।
ਹਾਂਜੀ, ਕੋਲ ਹੀ ਲੱਗਾ। ਹਾਂਜੀ, ਇਹਦਾ ਦੂਜਾ ਜੀ।
ਦੂਜਾ ਸੂਆ ਇਹਦਾ, ਦੂਜਾ ਸੂਆ ਆ ਗਿਆ, ਪਿਓਰ ਬੂਰੀ ਆ ਗਈ ਜੀ। ਅੱਛਾ ਆਹ ਦੇਖੋ ਜੀ ਹਨਾ, ਤੇ ਬਾਕੀ ਦੀ ਗੱਲ ਪਿਓਰ ਬੂਰੀ ਯਾਰ ਇਹ ਵੀ ਚੰਗੀ ਆ ਤੇਰੀ ਹਨਾ।
ਪੂਰੀ ਚੰਗੀ ਆ ਬਾਈ ਥਣ ਭਾਂਡੇ ਦੀ, ਠੀਕ ਆ, ਚਾਰੂ ਚੂਰੂ ਬਹੁਤ ਆ।
ਆਹ ਦੇਖੋ ਜੀ ਥਣ ਲੇਵੇ ਦੀ ਪੂਰੀ।
ਬਾਕੀ ਹਜੇ ਪਿਆ ਇਹਦਾ ਹਫਤੇ ਵਾਂਗੂ ਹੀ ਪਿਆ ਉਹ। ਆ ਲੋ,
ਇੱਥੋਂ ਇਹਨੂੰ ਕਰੋ ਚੈੱਕ, ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਲੈ ਚੱਲ ਥੋੜੀ ਜਿਹੀ ਅੱਗੇ ਹੋਰ।
ਤੋਰਾ ਤੂਰਾ ਬਹੁਤ ਚੰਗਾ ਬਾਈ ਝੋਟੀ, ਭਾਂਡੇ ਦੀ ਥਣ ਦੀ ਦੇ ਬਾਈ,
ਇੱਥੋਂ ਕਰੋ ਚੈੱਕ, ਕਾਲਾ ਬਾਈ, ਕਾ ਲਓ ਜੀ। ਥਣ ਲੇਵੇ ਦੀ ਯਾਰ ਬਾਹਲੀ ਸਾਫ ਆ ਨਾ।
ਬਹੁਤ ਜ਼ਿਆਦੇ ਬਾਈ।
ਤੇ ਡਿਮਾਂਡ ਇਹਦੀ 1,25,000, ਦਿਨ ਦੋ ਬਾਕੀ ਬਾਈ।
ਨਹੀਂ, ਦਿਨ ਇਹਦੇ ਪਏ ਆ ਬਾਈ 4-5 ਦਿਨ।
ਤੇ ਦੁੱਧ ਫਿਰ ਐਤਕੀ ਕਿੰਨਾ ਕੱਢ ਦੂ?
ਦੁੱਧ ਦੇਊਗੀ ਬਾਈ 13 14 15,
ਇੱਥੋਂ ਕਰੋ ਚੈੱਕ, ਬੜੀ ਸਾਫ ਆ ਯਾਰ ਹਨਾ ਥੱਲੇ।
ਬਹੁਤ ਸਾਫ ਆ ਬਾਈ ਜੀ,
ਲੈ ਚਲੋ ਜੀ, ਚੰਗੀ ਸਾਫ ਸੁਥਰੀ ਆਪਾਂ ਇਹਨੂੰ ਝੋਟੀ ਕਹਿ ਸਕਦੇ ਆਂਗੇ।
ਕੋਈ ਐ ਨਾ ਸਮਝੇ ਬੇਲ ਬੂਲ ਫੁੱਲ ਆ।
ਬੇਲ ਬੁਲ ਪੂਰੀ ਫੁੱਲ ਤੇ ਥਣ ਬੜਾ ਕੰਮ ਦਾ ਕੱਢਿਆ।
ਹਾਂਜੀ,
1,25,000 ਤੁਹਾਡਾ ਮਾਨ ਸਨਮਾਨ ਹੋਣਾ। ਆਹ ਦੇਖੋ ਜੀ ਇੱਥੋਂ ਕਰੋ,
ਕੋਈ ਭਾਰ ਦੀ ਕੋਈ ਥਣ ਭੂਰ ਦੀ ਬਈ ਜ਼ਿੰਮੇਵਾਰੀ ਆ।
ਉਹ ਗਾਰੰਟੀ ਆ ਹਨਾ, ਉਹ ਬਾਈਆਂ ਦੀ ਪਹਿਲਾਂ ਵੀ ਗਾਰੰਟੀ ਹੁੰਦੀ ਅੱਜ ਵੀ ਗਾਰੰਟੀ ਆ।
ਹਾਂ ਹਾਂ, ਦੇਖੋ ਭਾਂਡਾ ਭੁੰਡਾ ਬਾਈ, ਕੋਈ ਐ ਨਹੀਂ।
ਭਾਂਡਾ ਭੁੰਡਾ ਬਹੁਤਾ ਚੰਗਾ ਹਨਾ। ਤੇ ਬੋਲਿਓ ਬਾਈ ਨੰਬਰ ਇੱਕ ਵਾਰੀ ਫੇਰ।
ਨੰਬਰ 98767 ਬਾਈ 82344 ਬਾਈ, ਪਿੰਡ ਸੇਲ ਹੈ।
ਪਿੰਡ ਜੀ ਸੇਲਵਰਾਹ ਬਾਈਆਂ ਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਇਹਨੂੰ ਵੀ ਕਰਾਂ ਇੱਧਰ ਨੂੰ ਬਾਈ।
ਧੰਨਵਾਦ ਜੀ।